ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਜੀ ਕੋਲ ਕਤੂਰੇ ਵਿਕਾਊ ਆ ਜੀ ਜਰਮਨ। ਵੱਧ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਸੋਨਾ ਸਿੱਧੂ ਜੀ।
ਪਿੰਡ?
ਪਿੰਡ ਘੰਡਾ ਬੰਨਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਕਿੰਨੇ ਬਾਈ ਕਤੂਰੇ ਆਪਣੇ ਕੋਲ ਅੱਜ?
ਇਹ ਪੰਜ ਬੱਚੇ ਲੌਂਗ ਕੋਟ ਦੇ ਜੀ, ਪੰਜ ਬੱਚੇ ਸਿੰਗਲ ਕੋਟ ਦੇ ਆਪਣੇ ਕੋਲੇ।
ਠੀਕ ਆ।
ਹਾਂਜੀ।
ਇਹ ਲੋ ਜੀ, ਚੈੱਕ ਕਰ ਸਕਦੇ ਭਰਾ। ਇਹ ਡਬਲ ਕੋਟ ਕਹਿੰਦੇ ਹੁੰਦੇ ਜੀ?
ਹਾਂਜੀ ਹਾਂਜੀ ਡਬਲ ਕੋਟ ਵੀ ਕਹਿੰਦੇ, ਲੌਂਗ ਵੀ ਕਹਿੰਦੇ ਆ।
ਠੀਕ। ਠੀਕ ਆ।
ਪੂਰੀ ਕੁਆਲਿਟੀ ਦੀ ਗਾਰੰਟੀ ਉਹ ਸੌ ਪਿਓਰ ਸੌ ਪਰਸੈਂਟ ਆਪਣੀ।
ਠੀਕ ਆ।
ਹਾਂਜੀ।
ਇਹਨਾਂ ਦਾ ਪਿਤਾ ਉਹ ਸੀ?
ਹਾਂਜੀ, ਆ ਸਾਡਾ ਵਿਲੀਅਮ ਲਾਈਨ ਦਾ ਆਪਣੇ ਕੋਲੇ।
ਕਿਹੜੇ ਆ ਉਹ?
ਇਹਦੇ ਬੱਚੇ ਆ ਜੀ।
ਬਿਲੀਅਨ ਠੀਕ ਹੈ ਜੀ, ਦੇਖ ਸਕਦੇ ਹੋ।
ਓਕੇ।
ਲਓ ਜੀ, ਠੀਕ ਆ ਵੀਰੇ। ਤੇ ਆਹ ਦਿਖਾ ਦਿਓ ਸਿੰਗਲ ਕੋਟ ਵੀ ਵੀਰੇ।
ਇਹ ਸਿੰਗਲ ਕੋਟ ਆ ਜੀ।
ਦਿਖਾ ਦਿਓ ਸਿੰਗਲ ਕੋਟ। ਪਹੁੰਚ ਬਾਈ ਕਿੱਥੇ ਤੱਕ ਆ?
ਪਹੁੰਚ ਆਪਾਂ ਸਾਰੇ ਇੰਡੀਆ ਕਰ ਦਾਂਗੇ ਜੀ।
ਆਲ ਇੰਡੀਆ ਚ?
ਆਲ ਇੰਡੀਆ ਚ।
ਠੀਕ ਆ।
ਤੇ ਕੁਆਲਿਟੀ ਦੀ ਆਪਣੀ ਗਾਰੰਟੀ ਉਹ ਸੌ ਪਰਸੈਂਟ ਪਿਓਰ ਦੀ ਜੀ।
ਠੀਕ ਹੈ, ਜਿੱਥੇ ਮਰਜ਼ੀ ਮੰਗਵਾ ਸਕਦਾ ਜੀ।
ਹਾਂਜੀ ਹਾਂਜੀ, ਤੇਲ ਖਰਚਾ ਲੈ ਲੈਂਦੇ ਹਾਂ।
ਐਮਪੀ, ਇੰਦੌਰ, ਕਲਕੱਤਾ ਉਧਰ?
ਹਾਂਜੀ ਹਾਂਜੀ।
ਪਹੁੰਚ ਹੋ ਜੂਗੀ?
ਹਾਂਜੀ ਹਾਂਜੀ, ਹੋ ਜੂਗੀ।
ਬਾਈ ਕਹਿੰਦਾ ਵੀ ਖਰਚਾ ਐਕਸਟਰਾ ਪਊਗਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਕਤੂਰੇ ਆ। ਤੇ ਆਹ ਖੜਾ ਇਹਨਾਂ ਦਾ ਪਿਤਾ, ਚੈੱਕ ਕਰ ਸਕਦੇ ਹੋ, ਬਹੁਤ ਬੱਚੇ। ਜਿਹੜੇ ਸਿੰਗਲ ਕੋਟ ਆ, ਇਹਦੀ ਬੱਚੇ ਕਿ ਨਹੀਂ?
ਹਾਂਜੀ, ਇਹਦੇ ਹੀ ਆ।
ਇਹਦੀ ਸਿੰਗਲ ਕੋਟ?
ਹਾਂਜੀ, ਹਾਂਜੀ।
ਠੀਕ ਆ। ਉਹ ਕੁੱਤੀ ਮਾਂ ਇਹਨਾਂ ਦੀ ਸਿੰਗਲ ਕੋਟ ਸੀ?
ਹਾਂਜੀ, ਇਹਦੀ ਮਾਂ ਸਿੰਗਲ ਕੋਟ ਸੀ, ਇਹ ਡਬਲ ਕੋਟ ਸੀ।
ਇਹ ਡਬਲ ਕੋਟ ਸੀ। ਠੀਕ ਹੈ ਜੀ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.